ਕਹਿੰਦਾ ਸਨ ਤਰਾਨਵੇਂ ਚ ਜਨਮ ਹੋਇਆ ਸੀ ਇੰਡਸਟਰੀ ਦੇ ਕਿੰਗ ਦਾ, ਬੱਚੇ ਬੱਚੇ ਦੇ ਬੁੱਲਾਂ ਤੇ ਅੱਜ ਨਾਮ ਆ ਮੂਸੇ ਪਿੰਡ ਦਾ। ਤੂੰ ਤੁਰਦਾ ਫਿਰਦਾ ਪਾਰਸ ਸੀ, ਬੜੇ ਨਵੇਂ ਸਟਾਰ ਬਣਾ ਦਿੱਤੇ। ਤੇਰੀ ਕਲਮ 'ਚ ਇੰਨੀ ਤਾਕਤ ਸੀ, ਤੂੰ ਡਿਪਰੈਸ਼ਨੋਂ ਬੰਦੇ ਠਾ ਦਿੱਤੇ। ਮਾਂ ਬਾਪ ਦਾ ਸਰਵਣ ਪੁੱਤ ਸੀ ਤੇ ਪਿੰਡ ਮੂਸੇ ਦਾ ਮਾਣ, ਉਨਾਹਠ ਗਿਆਰਾਂ ਦੇ ਨਾਮ ਨਾਲ ਤੇਰੀ ਬਣ ਗਈ ਸੀ ਪਹਿਚਾਣ। ਜੋ ਜਿਉਂਦੇ ਜੀ ਸੀ ਭੰਡਦੇ ਤੈਨੂੰ, ਜਾਣ ਪਿੱਛੋਂ ਆ ਚਾਹੁੰਦੇ। ਦੁਨੀਆ ਦਾ ਦਸਤੂਰ ਆ ਸਿੱਧੂਆ, ਮਰਨ ਪਿੱਛੋਂ ਮੁੱਲ ਪਾਉਂਦੇ। ਘਰੇ ਆਇਆਂ ਦਾ ਦਿਲ ਤੋਂ ਤੂੰ ਕਰਦਾ ਸੀ ਸਤਿਕਾਰ, ਗੀਤਕਾਰੀ ਵਿੱਚ ਝੋਟੇ ਨੇ ਤੋੜਿਆ ਬੜਿਆਂ ਦਾ ਹੰਕਾਰ। ਖਿੱਚ ਆਸ਼ੇ ਪਿੱਛੇ ਉਨਾਹਠ ਗਿਆਰਾਂ ਸੀ ਟਰੋਲ ਬਣਾਇਆ, ਇਲੈਕਸ਼ਨ ਵਿੱਚ ਹਰਾ ਕੇ ਤੈਨੂੰ ਲੋਕਾਂ ਪਛਤਾਇਆ। ਥਾਪੀ ਪੱਟ ਤੇ ਮਾਰਨ ਦਾ ਤੇਰਾ ਸਟਾਈਲ ਨਿਆਰਾ ਸੀ, ਇੰਗਲੈਂਡ ਕੈਨੇਡਾ ਦੀ ਪੀਆਰ ਨਾਲੋਂ ਤੈਨੂੰ ਪਿੰਡ ਪਿਆਰਾ ਸੀ। ਕਿਸਾਨ ਅੰਦੋਲਨ ਦਿੱਲੀ ਸੀ ਤੂੰ ਜਾ ਕੇ ਆਇਆ, ਪਾ ਕੇ ਖਾਲਸਾ ਏਡ ਦੀ ਵੈਸਟ ਪੰਜਾਬ ਗੀਤ ਸੁਣਾਇਆ। ਬੰਬੇ ਵਾਲੇ ਫਿਲਮ ਡਾਇਰੈਕਟਰ ਮਿਲਣ ਸਿੱਧੂ ਨੂੰ ਆਉਂਦੇ ਸੀ, ਲੋਕੇਸ਼ਨ ਪਾ ਕੇ ਮੂਸੇ ਪਿੰਡ ਦੀ ਫੋਟੋ ਨਾਲ ਕਰਾਉਂਦੇ ਸੀ। ਟਿੱਬਿਆਂ ਦੇ ਪੁੱਤ ਦਾ ਤੂੰ ਸਹੀ ਮਾਇਨੇ ਵਿੱਚ ਰੋਲ ਨਿਭਾਇਆ, ਮਾਰ ਮਾਰ ਥਾਪੀਆਂ ਪੱਟ ਤੇ ਝੋਟੇ ਨੇ ਲੋਹਾ ਮਨਵਾਇਆ। ਕਹਿੰਦਾ ਵੇਖ ਚੜ੍ਹਾਈ ਪੀਕ ਤੇ ਤੈਨੂੰ ਲੋਕਾਂ ਭੰਡਿਆ, ਕਰੋਨਾ ਕਾਲ ਟਰਾਲੀ ਤੇ ਤੂੰ ਰਾਸ਼ਨ ਵੰਡਿਆ। ਛੋਟੇ ਸਿੱਧੂ ਦੀ ਖਬਰ ਸੁਣ ਕੇ ਲੋਕਾਂ ਸ਼ੁਕਰ ਮਨਾਇਆ, ਭਾਵੇਂ ਵੱਡੇ ਪੈਰੀ ਚਲਾ ਗਿਆ ਤੂੰ ਨਿੱਕੇ ਪੈਰੀ ਆਇਆ। ਬਿੱਲਬੋਰਡ ਤੇ ਗੀਤ ਚਲਾਉਣਾ ਗੱਲ ਤੇਰੇ ਲਈ ਸੀ ਆਮ, ਜੀ ਵੈਗਨ ਤੇ ਸੋ ਹਾਈ ਨਾਲ ਤੇਰੀ ਬਣ ਗਈ ਸੀ ਪਹਿਚਾਣ। ਫੈਨ ਖਿੱਚਦੇ ਜਾ ਤਸਵੀਰਾਂ, ਕਿ ਫੈਨ ਖਿੱਚਦੇ ਜਾ ਤਸਵੀਰਾਂ ਤੇਰੇ ਘਰ ਪੁਰਾਣੇ ਤੇ। ਐਸ ਵਾਈ ਐਲ ਗਾਣੇ ਮਗਰੋਂ ਸਰਚਾਂ ਵੱਜੀਆਂ ਭਾਈ ਜਟਾਣੇ ਤੇ। ਹਾਲੀਵੁੱਡ ਤੱਕ ਸੀ ਜੱਟਾ ਤੇਰੇ ਚਰਚੇ, ਡਰੇਕ ਨੇ ਦਿੱਤੀ ਸ਼ਰਧਾਂਜਲੀ ਤੈਨੂੰ ਸਟੇਜ ਤੇ ਖੜ ਕੇ। ਤੈਨੂੰ ਆਮ ਪਿਆਰੇ ਖਾਸ ਨਹੀਂ ਤੂੰ ਅਕਸਰ ਕਹਿੰਦਾ ਸੀ, ਡਾਊਨ ਟੂ ਅਰਥ ਸੁਭਾਅ ਸਿੱਧੂ ਦਾ ਹੱਸਦਾ ਰਹਿੰਦਾ ਸੀ। ਕਿ ਪਿੰਡ ਮੂਸੇ ਤੋਂ ਚੜ੍ਹਿਆ ਸੂਰਜ, ਪਿੰਡ ਮੂਸੇ ਤੋਂ ਚੜ੍ਹਿਆ ਸੂਰਜ ਟਿੱਬਿਆਂ ਵਿੱਚ ਸਮੋ ਗਿਆ। ਬਲਕੌਰ ਸਿੰਘ ਦਾ ਪੁੱਤ ਰੰਧਾਵਿਆ ਅਮਰ ਸਦਾ ਲਈ ਹੋ ਗਿਆ। ਮਾਂ ਚਰਨ ਕੌਰ ਦਾ ਪੁੱਤ ਰੰਧਾਵਿਆ ਅਮਰ ਸਦਾ ਲਈ ਹੋ ਗਿਆ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਇਸ ਵੀਰ ਦੀਆਂ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।